ਹਾਂਜੀ, ਅੱਜ ਤੁਹਾਨੂੰ ਪਤਾ ਹੀ ਹੈ ਹਨਾ ਸਾਰਿਆਂ ਨੂੰ, ਜਿੰਨੇ ਵੀ ਤੁਸੀਂ ਵੀਡੀਓ ਦੇਖਦੇ ਹੋ ਤੁਹਾਨੂੰ ਸਾਰਿਆਂ ਨੂੰ ਪਤਾ ਸੀ ਵੀ ਭਾਨੇ ਸਿੱਧੂ ਬਾਈ ਨੇ ਅੱਜ ਬਾਹਰ ਆਉਣਾ, ਉਹਦੀ ਜ਼ਮਾਨਤ ਹੋਣੀ ਹੈ, ਅੱਜ ਬਾਈ ਨੇ ਘਰੇ ਜਾਣਾ ਸੀ। ਹੋਇਆ ਕੀ ਹੈ, ਸਾਰੀ ਭਾਨਾ ਸਿੱਧੂ ਬਾਈ ਦੀ ਟੀਮ, ਸਾਰੇ ਹੋਰ ਜਿੰਨੇ ਵੀ ਬਾਈ ਨੂੰ ਪਿਆਰ ਕਰਦੇ ਨੇ, ਚਲੋ ਐਂ ਸੀ ਵੀ ਚਲੋ ਆਪਾਂ ਜੇਲ੍ਹ ਨੂੰ ਚੱਲਦੇ ਹਾਂ, ਮਲੇਰਕੋਟਲੇ ਗਏ, ਪਰ ਉੱਥੇ ਜਾ ਕੇ ਹੁੰਦਾ ਕੀ ਹੈ, ਤੁਸੀਂ ਸਾਰੀਆਂ ਵੀਡੀਓ ਸਾਰਾ ਕੁਝ ਸੁਣ ਲਿਆ ਵੀ ਬਾਈ ਨੂੰ ਉੱਥੋਂ ਚੱਕਿਆ, ਜਦੋਂ ਉਹਦੀ ਜ਼ਮਾਨਤ ਹੋ ਗਈ ਸਿੱਧਾ ਪਟਿਆਲੇ ਲੈ ਆਏ। ਪਰਚਾ ਕਾਹਦਾ, ਫੇਰ ਉਹੀ ਛਵੀ ਖਰਾਬ ਕਰਨ ਵਾਲੀ ਗੱਲ ਆ ਗਈ ਹਨਾ, ਵੀ ਇੱਕ ਚੈਨੀ ਚੋਰ ਕਹਿੰਦੇ ਵੀ ਚੈਨੀ ਦਾ ਕੋਈ ਪਰਚਾ ਕਰਤਾ। ਤੁਸੀਂ ਇੱਕ ਚੀਜ਼ ਦੇਖੋ ਵੀ ਤਿੰਨ ਚਾਰ ਦਿਨਾਂ ਤੋਂ ਜਦੋਂ ਤੋਂ ਬਾਈ ਨੂੰ ਪੁਲਿਸ ਨੇ ਚੱਕਿਆ ਸੀ, ਉਸੇ ਤਰ੍ਹਾਂ ਤੋਂ ਪੋਜ਼ਿਟਿਵ ਵੀਡੀਓ ਆ ਰਹੀਆਂ ਸੀ ਸਾਰੀਆਂ ਵਾਰ ਵੀ ਭਾਨੇ ਸਿੱਧੂ ਨੇ ਸਾਡੇ ਵਾਸਤੇ ਇਹ ਕਰਿਆ, ਭਾਨੇ ਸਿੱਧੂ ਨੇ ਇੰਨੇ ਪੈਸੇ ਮੜਵਾਏ। ਉਹ ਸਾਰੀ ਜਿਹੜੀ ਗੇਮ ਇਹਨਾਂ ਨੇ ਬਣਾਈ ਸੀ ਉਹ ਝੂਠੀ ਪੈ ਗਈ, ਠੀਕ ਹੈ, ਦਸ ਹਜ਼ਾਰ ਰੁਪਈਆ ਮੰਗਣ ਵਾਲੀ। ਜਦੋਂ ਲੋਕ ਕਹੀ ਜਾਂਦੇ ਨੇ ਵੀ ਸਾਡਾ ਪੰਜਾਹ ਪੰਜਾਹ ਲੱਖ ਰੁਪਈਆ ਕਢਵਾ ਕੇ ਦੇਤਾ, ਸਾਡੇ ਕਹਿਣ ਦੇ ਬਾਵਜੂਦ ਭਾਨੇ ਨੇ ਪੈਸੇ ਦਾ ਕੀ ਲੈਣੇ ਸੀ, ਚਾਹ ਵੀ ਨਹੀਂ ਪੀਤੀ, ਗੱਡੀ 'ਚ ਤੇਲ ਵੀ ਨਹੀਂ ਪਵਾਇਆ। ਇੱਥੋਂ ਦਬ ਗਏ ਵੀ ਵੀ ਬੰਦਾ ਸੱਚਾ ਹੀ ਹੈ ਜਮਾਂ, ਆਪਾਂ ਇਹਨੂੰ ਝੂਠਾ ਸਾਬਤ ਕਰ ਨਹੀਂ ਸਕਦੇ। ਚਲੋ ਬਾਈ ਦੀ ਜ਼ਮਾਨਤ ਲੱਗ ਗਈ ਹਨਾ। ਉਹ ਹੁਣ ਇਹਨਾਂ ਨੇ ਕੀ ਕਰਿਆ, ਫੇਰ ਛਵੀ ਖਰਾਬ ਕਰਨ ਦੇ ਮਾਰਿਆਂ ਨੇ ਇੱਧਰਲੇ ਪਾਸੇ। ਮੈਂ ਤਾਂ ਯਾਰ ਦੋ ਚੀਜ਼ਾਂ ਦੇ ਸਵਾਲਾਂ ਦੇ ਜਵਾਬ ਮੰਗਦਾ ਸਰਕਾਰ ਤੋਂ ਵੀ, ਪੁਲਿਸ ਤੋਂ ਵੀ, ਪ੍ਰਸ਼ਾਸਨ ਤੋਂ ਵੀ, ਵੀ ਤੁਸੀਂ ਸਾਨੂੰ ਇਹ ਚੀਜ਼ ਦਾ ਹੱਲ ਤਾਂ ਦੱਸ ਦਿਓ ਕੀ ਹੈ। ਜਿਹੜੇ ਠੱਗ ਏਜੰਟ ਬੈਠੇ ਨੇ, ਜਿਹੜੇ ਬੰਦੇ ਪੈਸੇ ਨਹੀਂ ਦੇ ਰਹੇ ਹੈਗੇ ਵਾਪਸ ਲੋਕਾਂ ਦੇ ਖਾਦੇ ਹੋਏ, ਤੁਸੀਂ ਸਾਨੂੰ ਹੱਲ ਦੱਸੋ। ਅਸੀਂ ਤੁਹਾਡੇ ਕੋਲੇ ਉਹ ਬੰਦਿਆਂ ਨੂੰ ਲੈ ਆਉਂਦੇ ਆ, ਐਮਐਲਏਆਂ ਕੋਲੇ ਉਹਨਾਂ ਨੂੰ ਲੈ ਜਾਂਦੇ ਆ, ਸੌ ਸੌ ਬੰਦੇ ਦਾ ਡੇਲੀ ਫੋਨ ਆਉਂਦਾ ਵੀ ਸਾਡੇ ਨਾਲ ਠੱਗੀ ਹੋ ਗਈ, ਸਾਡਾ ਗਰੀਬ ਪਰਿਵਾਰ ਹੈ, ਸਾਡੀ ਜ਼ਮੀਨ ਵਿਕ ਗਈ, ਸਾਡੇ ਗਹਿਣੇ ਪਈਆਂ ਨੇ, ਅਸੀਂ ਤੁਹਾਡੇ ਕੋਲੇ ਉਹਨਾਂ ਨੂੰ ਲੈ ਕੇ ਆਉਂਦੇ ਆ। ਤੁਸੀਂ ਆਪਦੇ ਤਰੀਕੇ ਨਾਲ ਉਹਨਾਂ ਦਾ ਮੈਟਰ ਸੌਰਟ ਆਊਟ ਕਰ ਦਿਓ, ਆਪਦੇ ਆਪਦੇ ਹਲਕੇ ਦੇ, ਆਪਦੇ ਆਪਦੇ ਜਿਹੜੇ ਪੁਲਿਸ ਸਟੇਸ਼ਨਾਂ 'ਚ ਲੋਕਾਂ ਨੇ ਕੰਪਲੇਂਟਾਂ ਲਿਖਾਈਆਂ ਹੋਈਆਂ ਨੇ, ਤੁਸੀਂ ਉਹਨਾਂ ਨੂੰ ਬੁਲਾ ਤਾਂ ਲੈਂਦੇ ਹੋ, ਇੱਕ ਵਾਰੀ ਉਹਨਾਂ ਤੇ ਬੁਲਾ ਕੇ ਮਾੜੀ ਮੋਟੀ ਕਾਰਵਾਈ ਕਰਦੇ ਹੋ, ਉਵੇਂ ਦੀ ਉਵੇਂ ਫੇਰ। ਹੁਣ ਤੁਸੀਂ ਇਹ ਚੀਜ਼ ਦਾ ਜ਼ਿਆਦਾ ਹੱਲ ਦੱਸ ਦਿਓ, ਭਾਨੇ ਨੂੰ ਕੀ ਲੋੜ ਹੈ ਫਿਰ ਇਹ ਚੱਕਰਾਂ 'ਚ ਪੈਣ ਦੀ, ਉਹ ਵੀ ਤਾਂ ਤਾਂ ਹੀ ਪੈ ਰਿਹਾ। ਨਹੀਂ ਤਾਂ ਤੁਸੀਂ ਐਂ ਦੇਖ ਲਓ ਰਫਤਾਰ ਬਾਈ ਵੀ ਆਹ ਜਿਹੜੀ ਉਮਰ ਹੈ, ਇਹ ਉਮਰ ਇੱਕ ਐਸ਼ ਕਰਨ ਦੀ ਹੁੰਦੀ ਹੈ ਨਾ। ਬਾਕੀ ਜਿਹਦੇ ਕੋਲੇ ਸਾਰਾ ਕੁਝ ਹੈਗਾ ਉਹਨੂੰ ਤਾਂ ਆਹ ਚੱਕਰਾਂ 'ਚ ਪੈਣ ਦੀ ਲੋੜ ਕੀ ਹੈ? ਉਹ ਤਾਂ ਥਾਣੇ ਦੇ ਮੂਹਰ ਦੀ ਨਾ ਲੰਘੇ ਕਿਸੇ ਪਿੱਛੇ। ਆ ਸਿਆਲਾਂ ਦੀਆਂ ਰਾਤਾਂ ਨੇ ਕੀ ਕੁਛ ਬਾਈ ਨਾਲ ਹੋਇਆ, ਤਸ਼ੱਦਦ ਕਿਉਂ ਝੱਲੇ ਬੰਦਾ, ਇੱਕ ਦਰਦ ਹੈ ਉਹਦੇ ਅੰਦਰ, ਫਿਰ ਇਹ ਦਰਦ ਹੁਣ ਹੋਰ ਬੰਦਾ ਕਿਵੇਂ ਕੱਢ ਸਕਦਾ ਕੋਈ ਹੋਰ ਆਹ ਚੀਜ਼ਾਂ ਨੂੰ ਦੇਖ ਕੇ ਜਿਵੇਂ ਧੱਕਾ ਹੋ ਰਿਹਾ।
ਜਿਵੇਂ ਇਹਨਾਂ ਨੇ ਪਹਿਲਾਂ ਇੱਕ ਕੁੜੀ ਨੇ ਸ਼ਿਕਾਇਤ ਨਹੀਂ ਦਰਜ ਕਰਾਈ ਸੀ ਵੀ ਦਸ ਹਜ਼ਾਰ ਰੁਪਈਆ ਭਾਨਾ ਮੰਗਦਾ।
ਬਿਲਕੁਲ।
ਪੁਲਿਸ ਨੂੰ ਦੇਖਣਾ ਚਾਹੀਦਾ ਸੀ ਵੀ ਜਿਹੜੀ ਉਹ ਜਨਾਨੀ ਏਜੰਟ ਜਿਹਨੇ ਸ਼ਿਕਾਇਤ ਦਰਜ ਕਰਾਈ ਆ ਵੀ ਇਹਦਾ ਆਪਦਾ ਕਿਰਦਾਰ ਕਿਹੋ ਜਿਹਾ,
ਹੂੰ ਤੇ ਉਹ ਤੇ ਕੰਪਲੇਂਟਾਂ ਉਸੇ ਥਾਣੇ 'ਚ ਹੋਈਆਂ ਵੀ ਹੋਈਆਂ ਸੀ।
ਉਹ ਉਸੇ ਥਾਣੇ ਦੇ ਵਿੱਚ ਕੰਪਲੇਂਟਾਂ ਨੇ ਪੈਸੇ ਦੱਬੇ ਹੋਏ ਆ ਉਹਨੇ ਲੋਕਾਂ ਦੇ।
ਹੂੰ ਹੂੰ
ਤੇ ਅੱਜ ਵੀ ਸਾਨੂੰ ਇੰਨੇ ਫੋਨ ਆਉਂਦੇ ਆ ਨਾ, ਤੇ ਮੈਂ ਬਹੁਤ ਜਲਦੀ ਉਹ ਲੋਕ ਵੀ ਸਾਹਮਣੇ ਲੈ ਕੇ ਆਉਂਗਾ ਜਿਨ੍ਹਾਂ ਲੋਕਾਂ ਦੇ ਪੈਸੇ ਉਹ ਕੁੜੀ ਦੇ ਕੋਲ ਫਸੇ ਹੋਏ ਆ। ਸਭ ਤੋਂ ਪਹਿਲਾਂ ਤਾਂ ਪ੍ਰਸ਼ਾਸਨ ਉਹਨੂੰ ਸਵਾਲ ਕਰੇ ਵੀ ਤੂੰ ਇੰਨੀ ਲੋਕਾਂ ਦੇ ਨਾਲ ਠੱਗੀ ਮਾਰੀ ਹੋਈ ਆ, ਤੂੰ ਇੰਨੇ ਲੋਕਾਂ ਦੇ ਪੈਸੇ ਦੱਬੇ ਹੋਏ ਆ, ਤੇ ਤੂੰ ਇੱਕ ਉਹ ਬੰਦੇ ਦੇ ਉੱਪਰ ਇਲਜ਼ਾਮ ਲਾਉਣੀ ਆ ਜਿਹਨੇ ਕਰੋੜਾਂ ਰੁਪਈਆ ਲੋਕਾਂ ਦਾ ਵਾਪਸ ਕਰਾਤਾ।
ਇੱਕ ਬਾਈ ਸੱਠ ਲੱਖ ਰੁਪਈਆ ਕੱਲ ਫੋਨ ਆਇਆ, ਸੱਠ ਲੱਖ ਰੁਪਈਏ ਨਹੀਂ ਕਹਿੰਦੇ ਸਾਡੇ ਨਾਲ ਠੱਗੀ ਮਾਰੀ ਹੈ ਤੇ ਉਹਦਾ ਜਿਹੜਾ ਲਾਇਸੈਂਸ ਹੈ ਅਸੀਂ ਰੱਦ ਕਰਾਇਆ। ਉਹ ਬੰਦੇ ਕਹਿੰਦੇ ਅਸੀਂ ਕੋਰਟ 'ਚ ਗਵਾਹੀ ਤੱਕ ਦਵਾਂਗੇ।
ਤੇ ਉਹ ਬੰਦੇ ਹੋ ਗਏ, ਤੇ ਇੱਕ ਪੁਲਿਸ ਦੇ ਵਿੱਚ ਸੀ ਮੁਲਾਜ਼ਮ, ਜਿਹੜੇ ਬੰਦਿਆਂ ਦਾ ਪਰਿਵਾਰ ਉਹਨਾਂ ਨੇ ਚਲੋ ਫਾਈਲ ਲਾਈ ਹੋਣੀ ਆ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਉਹ ਭਾਨੇ ਕੋਲ ਆਏ, ਭਾਨੇ ਨੇ ਉਹ ਬੰਦਿਆਂ ਦੇ ਪੈਸੇ ਵਾਪਸ ਕਰਾਏ।
ਹੂੰ
ਤੇ ਅਗਲੀ ਗੱਲ ਦੇਖੋ, ਹੁਣ ਲਾਇਆ ਵੀ ਇਹ ਵੀ ਚੋਰੀ ਦਾ, ਲੁੱਟ ਖੋਹ ਦਾ ਇਹਨਾਂ ਨੇ ਜਿਹੜਾ ਹੁਣ ਪਰਚਾ ਪਾਇਆਗਾ, ਠੀਕ ਹੈ। ਹੁਣ ਤੁਸੀਂ ਇੱਕ ਗੱਲ ਦੇਖੋ, ਲੱਖਾਂ ਲੋਕ ਇੰਸਟਾਗ੍ਰਾਮ ਇੱਕ ਸੋਸ਼ਲ ਮੀਡੀਆ ਉੱਥੇ ਭਾਨੇ ਨਾਲ ਜੁੜਿਆ, ਸਨੈਪਚੈਟ, ਫੇਸਬੁੱਕ, ਸਾਰੇ ਪਾਸੇ। ਐਡੀ ਵੱਡੇ ਵੱਡੇ ਸਿੰਗਰਾਂ ਦੀ ਫੈਨ ਫੋਲੋਇੰਗ ਨਹੀਂ ਹੁੰਦੀ ਜਿੰਨੀ ਭਾਨੇ ਸਿੱਧੂ ਦੀ ਆ।
ਬਿਲਕੁਲ ਬਾਈ।
ਤੇ ਹੁਣ ਮੈਨੂੰ ਦੱਸੋ ਵੀ ਭਾਨੇ ਨੇ ਕੋਈ ਐਡ ਕੀਤੀ ਆ ਆਪਦੇ ਸੋਸ਼ਲ ਮੀਡੀਆ ਅਕਾਊਂਟ ਤੇ ਰੀਲ ਪਾ ਕੇ ਕੋਈ? ਚਲੋ ਬਾਕੀ ਯਾਰ ਦੋਸਤ ਹੋਣ ਉਹਨਾਂ ਨਾਲ ਵੀਡੀਓ ਪਾ ਦਿੰਦਾ ਸਾਡੇ ਵਰਗਾ, ਉਹ ਦੱਸੋ ਭਾਨੇ ਨੇ ਕਿਸ ਤੋਂ ਐਡ ਕੀਤੀ ਹੋਵੇ?
ਹੂੰ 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 ਹੂੰ
ਭਾਨੇ ਨੂੰ ਦਸ ਦਸ ਲੱਖ ਰੁਪਈਆ ਲੋਕ ਦਿੰਦੇ ਆ ਵੀ ਸਾਡੀ ਐਡ ਕਰਦੇ, ਸਾਡੇ ਗਾਣੇ 'ਚ ਆ ਜਾਂ ਸਾਡੇ ਐਂ ਕਰਦੇ, ਪਰ ਭਾਨੇ ਨੇ ਕਦੇ ਕੀਤਾ?
ਬਿਲਕੁਲ ਬਾਈ, ਬਿਲਕੁਲ।
ਉਹ ਵੀ ਸਿਰਫ ਜੇ ਕੋਈ ਲਿਆ ਆ ਜਿੱਥੇ ਬਸ, ਹਾਂ ਲਿਆਜ ਪਿਆਰ ਨਾਲ।
ਲਿਹਾਜ਼ ਤੌਰ ਤੇ, ਲਿਹਾਜ਼ ਤੌਰ ਤੇ, ਲਿਹਾਜ਼ ਪਿਆਰ 'ਚ ਕੁਝ ਵੀ ਕਰਦੇ ਬਾਈ।
ਬਾਕੀ ਪਹਿਲਾਂ ਸਿੱਧੂ ਮੂਸੇ ਵਾਲੇ ਬਾਈ ਨਾਲ ਸੀ, ਉਹ ਬਾਈ ਨਾਲ ਐਦੂ ਮੈਨੂੰ ਦੱਸੋ ਇਹ ਭਾਨੇ ਨੇ ਕੋਈ ਕੀਤਾ ਹੋਵੇ। ਮੈਂ ਇੱਕ ਗੱਲ ਪਹਿਲਾਂ ਵੀ ਕਹੀ ਆ, ਇੰਸਟਾਗ੍ਰਾਮ ਤੇ ਜਿਹੜੇ ਲੱਕ ਜੇ ਹਿਲਾਉਂਦੇ ਆ ਨਾ, ਇਹ ਵੀ ਤਿੰਨ ਤਿੰਨ ਲੱਖ ਰੁਪਈਆ ਮਹੀਨੇ ਦਾ ਕਮਾ ਲੈਂਦੇ ਆ, ਆ ਜਿਹੜੇ ਹਿਲਾਉਂਦੀਆਂ ਲੱਕ ਜੇ ਸਾਰੇ ਹੀ। ਤੇ ਭਾਨੇ ਦਾ ਕਿਰਦਾਰ ਤਾਂ ਫੇਰ ਵੀ ਕਿੱਡਾ ਹੈਗਾ, ਕਿੱਡਾ ਸਟੇਟਸ ਆ ਭਾਨੇ ਦਾ,
ਯਾਰ ਭਾਨਾ ਬਾਈ ਇੱਕ ਮਿੰਟ ਦੇ ਵਿੱਚ ਲੱਖ ਰੁਪਈਆ ਕਮਾ ਸਕਦਾ, ਇੰਨੀ ਉਹ ਪਹੁੰਚ ਰੱਖਦਾ। ਇਹ ਤਾਂ ਚੈਨੀਆਂ ਚੁੰਨੀਆਂ ਦਸ ਹਜ਼ਾਰ। ਅਸੀਂ ਇੱਕ ਗੱਲ ਕਹਿੰਦੇ ਯਾਰ, ਅਸੀਂ ਬਾਈ ਦੇ ਕੋਲੇ ਰਹਿੰਦੇ ਆ, ਠੀਕ ਹੈ, ਇੰਨਾ ਟਾਈਮ ਸਾਨੂੰ ਨਾਲ ਰਹਿੰਦਿਆਂ ਨੂੰ ਹੋ ਗਿਆ। ਅਸੀਂ ਆਪਦਾ ਸਿਰ ਨੀਵਾਂ ਕਰ ਲਾਂਗੇ, ਸਾਡਾ ਸਿਰ ਹੋਊਗਾ, ਤੁਹਾਡੇ ਸਾਰਿਆਂ ਦੀਆਂ ਜੁੱਤੀਆਂ ਹੋਣਗੀਆਂ। ਜੇ ਉਹਨੇ ਇੱਕ ਰੁਪਈਆ ਵੀ ਕਦੇ ਕਿਸੇ ਤੋਂ ਮੰਗਿਆ ਹੋਵੇ, ਖਾਦਾ ਹੋਵੇ, ਠੀਕ ਹੈ, ਪਤਾ ਨਹੀਂ ਹਲੇ ਕਿੰਨੇ, ਪਤਾ ਨਹੀਂ ਕਿੰਨੇ ਕੁ ਲੋਕ ਪਏ ਨੇ ਜਿਹਦਾ ਭਲਾ ਕਰਿਆ ਬਾਈ ਨੇ।
ਸਾਬਤ ਕਰ ਦੋ।
ਅਸੀਂ ਸਿਰਫ ਤੁਹਾਨੂੰ ਬੇਨਤੀ ਇਹ ਵੀਡੀਓ ਰਾਹੀਂ ਇਹ ਚੀਜ਼ ਕਰਦੇ ਹਾਂ ਵੀ ਕਿ ਸੱਚੇ ਸੁੱਚੇ ਬੰਦੇ ਦਾ ਜਿਹੜਾ ਕਿਰਦਾਰ ਹੈ ਉਹਨੂੰ ਇਹ ਨੀਵਾਂ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਆਹ ਚੀਜ਼ਾਂ ਨਾਲ। ਇਹਨਾਂ ਦੀਆਂ ਗੱਲਾਂ 'ਚ ਨਾ ਆਓ, ਹਲੇ ਹੋਰ ਵੀ ਪੰਜ ਸੱਤ ਬਾਈ ਤੇ ਹਲੇ ਹੋਰ ਭੌਂਕਣਗੇ ਬਹੁਤ ਕੁੱਤਿਆਂ ਵਾਂਗੂ ਵੀ ਇਹ ਦੇਖ ਲਓ, ਇਹ ਇਹ ਹੈ ਫਲਾਣਾ। ਕਿਸੇ ਦੀਆਂ ਗੱਲਾਂ 'ਚ ਨਾ ਆਓ, ਸੱਚ ਦਾ ਸਾਥ ਦਿਓ। ਭਾਨਾ ਸਿੱਧੂ ਇੱਕ ਪੰਜਾਬ ਵਾਸਤੇ ਲੜਨ ਵਾਲਾ ਬੰਦਾ ਹੈ ਤੇ ਉਹ ਕਦੇ ਵੀ ਤੁਹਾਡੇ ਤੋਂ ਭੱਜਦਾ ਨਹੀਂ ਹੈਗਾ। ਅਸੀਂ ਤੁਹਾਨੂੰ ਹੋਰ ਕੁਝ ਨਹੀਂ ਕਰਨ ਵਾਸਤੇ ਕਹਿੰਦੇ, ਸਿਰਫ ਇਹ ਹੈ ਵੀ ਸੱਚ ਦਾ ਸਾਥ ਦਿਓ ਤੇ ਸੱਚੇ ਬੰਦੇ ਤੇ ਯਕੀਨ ਰੱਖਿਓ। ਭਾਨਾ ਸਿੱਧੂ ਕਦੇ ਵੀ ਕਿਸੇ ਦਾ ਯਕੀਨ ਟੁੱਟਣ ਨਹੀਂ ਦਊਗਾ। ਇਹ ਸਾਡੀ ਵੀ ਜ਼ਬਾਨ ਹੈ, ਠੀਕ ਹੈ, ਸਾਡਾ ਸਿਰ ਤੁਹਾਡੀਆਂ ਜੁੱਤੀਆਂ ਹੋਣਗੀਆਂ ਜੇ ਜੀ ਕੋਈ ਗੱਲ ਹੋਈ।
ਤੇ ਮੈਂ ਤੇ ਮੈਂ ਇੱਕ ਗੱਲ ਹੋਰ ਕਹਿਣੀ ਚਾਹਣਾ ਵੀ ਜਿਹੜੇ ਆ ਪਰਚੇ ਪਾਉਂਦੇ ਆ, ਜਿਵੇਂ ਬਾਈ ਨੇ ਵੱਡੇ ਵੀਰ ਨੇ ਪਹਿਲਾਂ ਕਿਹਾ ਵੀ ਭਾਨੇ ਦੀ ਛਵੀ ਖਰਾਬ ਕਰਨ ਦੇ ਲਈ ਇਹ ਕੁਛ ਕੀਤਾ ਜਾ ਰਿਹਾ। ਤੁਸੀਂ ਦੇਖੋ ਪਹਿਲੇ ਦਿਨ ਤੋਂ ਭਾਨੇ ਸਿੱਧੂ ਨੂੰ ਆਲਟੋ ਗੱਡੀ ਦੇ ਵਿੱਚ ਲੈ ਕੇ ਆਏ, ਠੀਕ ਹੈ, ਆਲਟੋ ਗੱਡੀ 'ਚ ਲੈ ਕੇ ਆਏ, ਉਸ ਤੋਂ ਬਾਅਦ ਆਹ ਨਵਾਂ ਪਰਚਾ ਪਾਇਆ, ਉਹ ਵੀ ਚੋਰੀ ਦਾ, ਲੁੱਟ ਖੋਹ ਦਾ।
ਹੂੰ
ਇਹ ਕਿਉਂ ਕੀਤਾ ਗਿਆ? ਕਿਉਂਕਿ ਭਾਨਾ ਹੁਣ ਲੀਡਰਾਂ ਦੀਆਂ ਅੱਖਾਂ ਦੇ ਵਿੱਚ ਰੜਕਦਾ।
ਬਿਲਕੁਲ ਬਾਈ।
ਅੱਜ ਕੱਲ੍ਹ ਲੀਡਰਾਂ ਨੂੰ ਕੌਣ ਪੁੱਛਦਾ? ਲੀਡਰਾਂ ਦੇ ਨਾਮ ਨਹੀਂ ਯਾਦ ਲੋਕਾਂ ਨੂੰ। ਤੇ ਭਾਨੇ ਦੇ ਗੇਟਾਂ ਦੇ ਵਿੱਚ ਕਿੰਨੇ ਲੋਕਾਂ ਦਾ ਇਕੱਠ ਹੁੰਦਾ, ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਹੁਣ ਭਾਨਾ ਰੜਕਦਾ। ਉਹਨਾਂ ਨੂੰ ਆਏ ਆ ਵੀ ਜਿਹੜਾ ਹੁਣ ਭਾਨਾ ਲੋਕਾਂ ਦੇ ਦਿਲਾਂ ਦੇ ਵਿੱਚ ਵਸਿਆ ਹੋਇਆ, ਇਹਨੂੰ ਕਿਵੇਂ ਕੱਢੀਏ ਬਾਹਰ, ਕਿਵੇਂ ਇਹਦੀ ਛਵੀ ਖਰਾਬ ਕਰੀਏ। ਭਾਨੇ ਦੀ ਛਵੀ ਨੂੰ ਖਰਾਬ ਕਰਨ ਦੇ ਲਈ ਉਹਦੇ ਉੱਪਰ ਇਹ ਝੂਠੇ ਪਰਚੇ ਪਾਏ ਜਾ ਰਹੇ ਆ। ਤੇ ਮੈਂ ਲੋਕਾਂ ਅੱਗੇ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਭਾਨੇ ਦਾ ਸਾਥ ਦਿਓ। ਅੱਜ ਨਜਾਇਜ਼ ਪਰਚੇ ਪਾਉਂਦੇ ਆ, ਕੱਲ ਨੂੰ ਹੁਣ ਬਸ ਰੱਬ ਮਿਹਰ ਕਰੇ ਸਾਡੇ ਭਰਾ ਦੇ ਉੱਪਰ ਕੋਈ ਆਂਚ ਨਾ ਆਵੇ। ਉਨੱਤੀ ਤਰੀਕ ਨੂੰ ਵੱਡਾ ਇਕੱਠ ਰੱਖਿਆ ਗਿਆ ਪਿੰਡ ਕੋਟਦੁੰਨੇ ਸਾਢੇ ਦਸ ਵਜੇ, ਦਸ ਸਾਢੇ ਦਸ ਵਜੇ। ਸਾਰਿਆਂ ਸਾਹਮਣੇ ਬੇਨਤੀ ਆ ਵੀ ਪਿੰਡ ਕੋਟਦੁੰਨੇ ਤੁਸੀਂ ਜ਼ਰੂਰ ਪਹੁੰਚਣਾ, ਤਾਂ ਕਿ ਆਪਾਂ ਵੱਧ ਤੋਂ ਵੱਧ ਇਕੱਠ ਕਰਕੇ ਪ੍ਰਸ਼ਾਸਨ ਨੂੰ ਦੱਸ ਸਕੀਏ ਵੀ ਪੂਰਾ ਪੰਜਾਬ ਭਾਨੇ ਦੀ ਪਿੱਠ ਦੇ ਉੱਪਰ ਖੜਾ ਹੈਗਾ।
ਵੀ ਪੂਰੇ ਪੰਜਾਬ ਨੂੰ ਮਾਣ ਆ ਇਸ ਮੁੰਡੇ ਤੇ ਵੀ ਭਾਨਾ ਕਦੇ ਵੀ ਗਲਤ ਨਹੀਂ ਕਰ ਸਕਦਾ।
ਤੇ ਇੱਕ ਮੈਂ ਤੁਹਾਨੂੰ ਲਾਸਟ ਤੇ ਬੇਨਤੀ ਕਰਦਾ, ਸਰਕਾਰ ਜੀ, ਤੁਸੀਂ ਵੀ ਦੁਬਾਰੇ ਲੋਕਾਂ ਦੇ ਘਰੇ ਵੋਟਾਂ ਮੰਗਣ ਆਉਣਾ, ਤੁਹਾਨੂੰ ਇਹ ਸਵਾਲਾਂ ਦੇ ਜਵਾਬ ਫੇਰ ਵੀ ਦੇਣੇ ਪੈਣਗੇ। ਇਹ ਨਹੀਂ ਹੈਗਾ ਵੀ ਪੰਜ ਸਾਲ ਵਾਸਤੇ ਸਰਕਾਰ ਆ ਗਈ, ਤੁਹਾਨੂੰ ਲੋਕਾਂ 'ਚ ਜਾਣਾ ਨਹੀਂ ਪਊਗਾ। ਲੋਕਾਂ 'ਚ ਤੁਹਾਨੂੰ ਜਾਣਾ ਜਾਣਾ ਪਊਗਾ ਤੇ ਲੋਕ ਸੱਚ ਦਾ ਸਾਥ ਦਿੰਦੇ ਨੇ। ਲੋਕ ਹੁਣ ਬਹੁਤ ਜ਼ਿਆਦਾ ਸਿਆਣੇ ਹੋ ਗਏ, ਤੁਹਾਨੂੰ ਇਹ ਸਵਾਲਾਂ ਦੇ ਜਵਾਬ ਘਰ ਘਰ ਆ ਕੇ ਦੁਬਾਰੇ ਦੇਣੇ ਪੈਣਗੇ। ਇਸ ਕਰਕੇ ਧੱਕਾ ਨਾ ਕਰੋ, ਸੱਚ ਜਿਹੜਾ ਹੈਗਾ ਉਹਨੂੰ ਬਾਹਰ ਲੈ ਕੇ ਆਓ, ਝੂਠ ਦਾ ਸਾਥ ਨਾ ਦਿਓ ਜੀ।